ਆਰਮੀ ਅਫਸਰ ਸੀ ਤੇ ਪਤਾ ਨਹੀਂ ਸੀ ਤੇ ਇਸ ਕਰਕੇ ਤੁਸੀਂ ਕੁੱਟਣਾ ਨਹੀਂ ਸੀ। ਅਗਰ ਕੋਈ ਸਿਵਲੀਅਨ ਹੁੰਦਾ, ਤੁਸੀਂ ਕੁੱਟ ਹੀ ਜਾਂਦੇ, ਮਾਰ ਦਿੰਦੇ। ਅੱਜ ਅਗਰ ਇਹ ਮਾਫ ਕਰ ਦਿੱਤੇ ਗਏ, ਡਿਸਮਿਸ ਨਹੀਂ ਹੋਏ ਚਾਰ ਬੰਦੇ, ਤੇ ਇਹ ਆਤੰਕਵਾਦੀਆਂ ਦਾ ਕੰਮ ਕਰਨਗੇ। ਅੱਜ ਇਹ ਡੰਡੇ ਮਾਰਨ, ਕੱਲ੍ਹ ਇਹ ਗੋਲੀਆਂ ਮਾਰਨ। ਬੇਹੋਸ਼ ਪਿਆ ਹੋਇਆ, ਇਹ ਦੇਖੋ ਕਿੱਦਾਂ ਲੱਤਾਂ, ਇਹ ਦੇਖੋ ਕਿੱਦਾਂ ਮਾਰ ਰਿਹਾ, ਇਹ ਦੇਖ ਰਹੇ ਹੋ? ਤੇ ਇਹਨਾਂ ਨੂੰ ਕਹਿ ਰਿਹਾ, ਤੇਰੀ ਅਫਸਰੀ, ਤੂੰ ਸਵੇਰੇ ਬਚੇਗਾ, ਐਨਕਾਊਂਟਰ ਕਰਕੇ ਆਇਆ, ਤੂੰ ਬਚੇਗਾ ਤਾਂ ਤੇਰੀ ਅਫਸਰੀ ਕੱਢੇਗੀ। ਕਿ ਉੱਥੇ ਕੁੱਟਦੇ ਔਰ ਉਸਨੂੰ ਮਾਰਦੇ ਗਿਰਾਦੇ, ਕਹਿੰਦੇ ਐਨਕਾਊਂਟਰ ਕਰਕੇ ਆਇਆ ਤੇ ਤੁਹਾਡਾ ਵੀ ਐਨਕਾਊਂਟਰ ਹੈ। ਮੇਰੇ ਬੇਟੇ ਨੇ ਕਿਹਾ, ਜੀ ਮੇਰੇ ਫਾਦਰ the I card ਦੇ ਦਿਓ, ਤੇ ਕਹਿੰਦਾ ਬਚੋਗੇ ਤੇ I card ਦੀ ਲੋੜ ਪਏਗੀ। ਅਗਰ ਐਸਐਸਪੀ ਨਾਨਕ ਸਾਹਿਬ ਵੀਡੀਓ ਦੇਖ ਕੇ, ਸਾਰਾ ਕੁਝ ਦੇਖ ਕੇ, ਮੇਰੀ ਉਹਨਾਂ ਦੀ ਕਨਫੈਸ਼ਨ ਮੇਰੇ ਮੋਬਾਈਲ 'ਚ ਸੁਣ ਕੇ ਅਗਰ ਉਹ ਉਹਨਾਂ ਨੂੰ ਡਿਸਮਿਸ ਨਹੀਂ ਕਰ ਰਹੇ, ਤੇ ਫਿਰ ਐਸਐਸਪੀ ਸਾਹਿਬ ਨੂੰ ਕੋਈ ਰਾਈਟ ਨਹੀਂ ਹੈ ਕਿ ਐਸਐਸਪੀ ਪਟਿਆਲਾ ਹੋਣ। ਅਗਰ ਉਨੀ ਗਲਤੀ ਨਹੀਂ ਸੀ ਉਹਨਾਂ ਦੀ, ਤੇ ਮੈਨੂੰ ਵੀਡੀਓ ਕਾਲ ਕਰ ਕਰਕੇ ਕਿ ਸਾਡੇ ਕੋਲੋਂ ਗਲਤੀ ਹੋ ਗਈ ਖਾਧੀ ਪੀਤੀ 'ਚ।
ਇਹ ਬੋਲ ਰਹੇ ਆ।
ਹਾਂਜੀ, ਖਾਧੀ ਪੀਤੀ। ਤੁਹਾਡੇ ਪੁਲਿਸ ਵਾਲੇ ਨੇ ਸਾਨੂੰ ਕਿਹਾ ਕਿ ਖਾਧੀ ਪੀਤੀ, ਕਹਿੰਦੇ ਨੇ ਗਲਤੀ ਹੋ ਗਈ ਹੈ, ਮਾਫੀ ਮੰਗਣ ਟਾਈਮ ਕੰਪਰੋਮਾਈਜ਼ ਕਰਾ ਦੇ, ਕਿਉਂਕਿ ਇਹਨਾਂ ਦੀ ਪ੍ਰਮੋਸ਼ਨ। 101% ਐਸਐਸਪੀ ਨਾਨਕ ਜੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਜਦੋਂ ਪੂਰੇ ਐਵੀਡੈਂਸ ਹਨ, ਮੈਂ ਉਹਨਾਂ ਨੂੰ ਵੀਡੀਓ ਰਿਕਾਰਡਿੰਗ ਦਿਖਾ ਦਿੱਤੀ ਹਨ ਉਹਨਾਂ ਦੇ ਕਨਫੈਸ਼ਨ ਦੀ। ਉਸ ਤੋਂ ਬਾਅਦ 40 45 ਦਿਨ ਦੀ ਇਨਕੁਆਇਰੀ ਦਾ ਕੀ ਮਤਲਬ ਹੈ? ਅਗਰ ਇਨਕੁਆਇਰੀ ਬਿਠਾਣੀ ਹੈ, ਸੀਬੀਆਈ ਤੇ ਇਨਕੁਆਇਰੀ ਹੋਏ, ਪਟਿਆਲਾ ਪੁਲਿਸ ਨਹੀਂ ਕਰੇਗੀ ਇਨਕੁਆਇਰੀ ਹੈ, ਕਿਉਂਕਿ ਪਟਿਆਲਾ ਪੁਲਿਸ ਦੇ ਤਾਂ ਡੀਐਸਪੀ ਸਾਹਿਬ ਨੇ ਸਾਨੂੰ ਬਿਠਾ ਕੇ ਕੰਪਰੋਮਾਈਜ਼ ਲਈ ਬੋਲਿਆ ਗਿਆ। ਐਸਐਸਪੀ ਸਾਹਿਬ ਨੇ ਆਪਣੇ ਆਫਿਸ ਤੇ ਮੈਨੂੰ ਕਿਹਾ, ਜੀ ਇਸ ਦਾ ਹੱਲ ਇਹੀ ਹੈ ਕਿ ਤੁਸੀਂ ਕੰਪਰੋਮਾਈਜ਼ ਕਰ ਲਓ। ਜਿਹੜਾ ਬੰਦਾ ਸਸਪੈਂਡ ਹੋ ਕੇ ਗੱਡੀ ਲੈ ਕੇ ਸਿਵਲ ਲਾਈਨ ਘੁੰਮ ਰਿਹਾ ਅਜੇ ਵੀ ਪੁਲਿਸ ਸਟੇਸ਼ਨ ਦੀ, ਪੁਲਿਸ ਦੀ ਗੱਡੀ, ਕਿਹੜੇ ਹੱਕ ਨਾਲ ਪੁਲਿਸ ਉਹਨਾਂ ਨੂੰ ਗੱਡੀ ਦੇ ਰਹੀ ਹੈ? ਕਿਹੜੇ ਹੱਕ ਨਾਲ ਗਨਮੈਨ ਹਨ ਉਹਨਾਂ ਨਾਲ? ਇੱਥੇ ਮੇਰੀ ਪ੍ਰੋਟੈਕਸ਼ਨ ਲਈ ਗਨਮੈਨ ਨਹੀਂ ਹੈ, ਮਗਰ ਉਹਨਾਂ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਹੈਂ, ਸਸਪੈਂਡ ਹੋ ਕੇ ਚਾਰ ਗਨਮੈਨ ਲੈ ਕੇ ਘੁੰਮ ਰਹੇ। ਇਸ ਦੀ ਜਵਾਬ ਐਸਐਸਪੀ ਨਾਨਕ ਨੂੰ ਦੇਣਾ। ਪੁਲਿਸ ਦੀ ਗੱਡੀਆਂ 'ਚ ਰੱਖੇ ਹੋਏ ਦਾਰੂ ਦੀ ਬੋਤਲਾਂ ਪੀ ਰਹੇ। ਸਾਡੇ ਆਰਮੀ ਵਾਲੇ ਗੱਡੀਆਂ 'ਚ ਦਾਰੂ, ਜਿਪਸੀ ਜਿਹੜੀ ਹੈ ਗ੍ਰੀਨ ਕਲਰ ਦੀ ਹੈ, ਉਹ ਓਲਿਵ ਗ੍ਰੀਨ ਹੈ, ਉਹ ਸਰਕਾਰੀ ਗੱਡੀ ਹੈ, ਉਸ ਦੇ ਅੰਦਰ ਦਾਰੂ ਤੇ ਬਹੁਤ ਦੂਰ ਦੀ ਗੱਲ ਹੈ, ਇਹ ਸਿਗਰਟ ਵੀ ਨਹੀਂ ਪੀਂਦਾ ਅਫਸਰ।
ਜਿਹੜੀ ਐਫਆਈਆਰ ਦਰਜ ਕੀਤੀ ਹੈ, ਉਹਦੇ ਵਿੱਚ ਤਾਂ ਇਹ ਲੱਗ ਰਿਹਾ ਕਿ ਸਾਰਾ ਕਸੂਰ ਕਰਨਲ ਸਾਹਿਬ ਦਾ ਹੈ, ਦਾਰੂ ਪੀਤੀ, ਉਹ ਦੂਜੇ ਬੰਦੇ ਦਾ ਤਾਂ ਜ਼ਿਕਰ ਹੀ ਕੋਈ ਨਹੀਂ।
ਪੂਰੀ ਵੀਡੀਓ ਤੇ ਇੱਕ ਵੀਡੀਓ ਦਿਖਾ ਦਿਓ ਕਲਿੱਪਿੰਗ ਵਿੱਚ, ਜਿੱਥੇ ਮੇਰੇ ਬੇਟੇ ਜਾਂ ਮੇਰੇ ਹਸਬੰਡ ਨੇ ਉਹਨਾਂ ਦੇ ਉੱਪਰ ਹੱਥ ਚੁੱਕਦੇ ਹੋਏ ਦਿਖ ਰਹੇ ਹੋਣ। ਹਾਂ, ਅਗਰ ਉਹ ਉਸ ਹਾਲਤ ਤੇ ਹੁੰਦੇ, ਅਗਰ ਉਹਨਾਂ ਦੇ ਇੱਥੇ ਮੁੱਕਾ ਨਹੀਂ ਵੱਜਿਆ ਹੁੰਦਾ, ਤੇ ਇਹ 12 ਦੇ 12 ਨੂੰ ਨਾ ਉੱਥੇ ਉਹਨਾਂ ਨੇ ਢਾਹ ਦੇਣਾ ਸੀਗਾ। ਉਹ ਆਰਮੀ ਦੇ ਕਰਨਲ ਹੈਗੇ ਨੇ। ਮਨਦੀਪ ਸਿੱਧੂ ਸਾਹਿਬ ਨੂੰ ਵੀ ਅਸੀਂ ਫੋਨ ਕੀਤਾ ਕਿੱਦਾਂ ਹੋਇਆ, ਮੈਨੂੰ ਇੱਕ ਕਾਲ ਨਹੀਂ ਆਈ ਜੀ।
ਹਾਲੇ ਤੱਕ ਮਨਦੀਪ ਸਿੱਧੂ ਦੀ?
ਇੱਕ ਕਾਲ ਨਹੀਂ ਆਈ ਜੀ। ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀਗਾ ਕਿ ਜੋ ਉਹਨਾਂ ਦੇ ਇੱਕ ਅਫਸਰ ਡੀਆਈਜੀ, ਮੇਰੇ ਹਸਬੰਡ ਆਲਮੋਸਟ ਉਹਨਾਂ ਦੇ ਰੈਂਕ ਦੇ ਬਰਾਬਰ ਦੇ ਹਨ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਪੁੱਛਣਾ? 48 ਆਵਰਸ ਲੱਗੇ, 36 ਘੰਟਿਆਂ ਬਾਅਦ ਐਸਐਸਪੀ ਸਾਹਿਬ ਆਏ ਸਾਹਿਬ ਨੂੰ ਮਿਲਣ, ਜਦੋਂ ਉਹ ਵੀ ਆਰਮੀ ਇੰਟਰਵੀਨ ਹੋਈ ਹੈ।
ਉਹ ਕਰਨਲ ਹੈ, ਐਸਐਸਪੀ, ਤੁਹਾਡੇ ਐਸਐਸਪੀ ਤੋਂ ਸੀਨੀਅਰ ਹੈਗਾ, ਤੇ ਉਹ ਕੀ ਕੁੜੀਆਂ ਛੇੜੂਗਾ? ਤੁਹਾਡੇ ਐਸਐਸਪੀ ਸਾਹਿਬ ਜਾ ਕੇ ਕੀ ਢਾਬੇ 'ਚ ਜਾ ਕੇ ਦਾਰੂ ਪੀਂਦੇ? ਅਗਰ ਇਹਨਾਂ ਨੇ ਗਲਤੀ, ਕਹਿੰਦੇ ਕਿ ਢਾਬੇ ਵਾਲੇ ਨੇ ਕਿ ਬਾਕਸਿੰਗ ਮੇਰੇ ਬੇਟੇ ਨੇ ਮਾਰੀ, ਅਗਰ ਮੇਰੇ ਬੇਟੇ ਨੇ ਉਹਨਾਂ ਨੂੰ ਬਾਕਸਿੰਗ ਮਾਰੀ ਤੇ ਉਹਨਾਂ ਨੇ ਕਰਨਲ ਸਾਹਿਬ ਨੂੰ ਕਿਉਂ ਬਾਕਸ ਮਾਰਿਆ? ਉਹ ਕਰਨਲ ਸਾਹਿਬ ਨੂੰ ਕਿਉਂ ਕੁੱਟ ਰਹੇ ਸੀ ਜਦੋਂ ਮੇਰਾ ਬੇਟਾ ਬਚਾ ਰਿਹਾ ਸੀ? ਉਸ ਤੋਂ ਬਾਅਦ ਵੀ ਐਸਐਸਪੀ ਸਾਹਿਬ ਐਫਆਈਆਰ ਵਿੱਚ ਉਹਨਾਂ ਬੰਦਿਆਂ ਦਾ ਨਾਮ ਨਹੀਂ ਪਾ ਰਹੇ। ਇਹ ਚਾਰ ਆਫਸਰਸ ਨੂੰ ਮੈਂ ਡਿਸਮਿਸ ਚਾਹੁੰਦੀ ਹਾਂ।
ਇਹਨਾਂ ਨੂੰ ਡਿਸਮਿਸ ਕਰਾਉਣ ਲਈ ਕਿੱਥੋਂ ਤੱਕ ਜਾਣ ਨੂੰ ਤਿਆਰ ਹੋ?
ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਮੈਂ ਹਾਰ ਨਹੀਂ ਮੰਨੂੰਗੀ। ਮੈਂ ਫੌਜੀ ਦੀ ਵਾਈਫ ਹਾਂ। ਲਾਸਟ ਇੱਕ ਇੱਕ ਖੂਨ ਦਾ ਕਤਰਾ ਨਿਕਾਲਾਂਗੀ ਆਪਣਾ। ਮੈਂ ਉਹ ਵੀਡੀਓ ਦੇਖਦੀ ਹਾਂ ਨਾ, ਤੇ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਾਂ। ਮੇਰੇ ਬੇਟੇ ਨੂੰ ਅੱਜ ਤੱਕ ਅਸੀਂ ਥੱਪੜ ਨਹੀਂ ਮਾਰਿਆ ਜੀ। ਹਾਰਸ ਰਾਈਡ ਨੈਸ਼ਨਲ ਅਵਾਰਡੀ ਹੈ ਔਰ ਪੂਰੇ ਮੁਹੱਲੇ 'ਚ ਪੁੱਛਿਓ ਕਿ ਸਾਡੀ ਕੀ ਇਮੇਜ ਹੈ। I am a person who helps everybody. ਕਿਉਂ ਉਹੀਓ ਢਾਬੇ ਦੇ ਓਨਰ ਨੇ ਮੈਨੂੰ ਸਾਰਾ ਦਿਖਾਇਆ ਔਰ ਅੱਜ ਉਹੀਓ ਢਾਬੇ ਦਾ ਓਨਰ ਕਹਿ ਰਿਹਾ ਕਿ ਸਟੇਟਮੈਂਟ ਦੇ ਰਿਹਾ।
ਦਬਾਅ ਹੇਠ ਹੈ।
ਬਿਲਕੁਲ ਜੀ, ਕਿਉਂਕਿ ਮੈਨੂੰ ਉਸੀ ਨੇ ਦੱਸਿਆ ਹੈ, ਉਹੀਓ ਪੁਲਿਸ ਹਨ ਜਿਨ੍ਹਾਂ ਨੂੰ ਅੱਜ ਸਵੇਰੇ ਅਵਾਰਡ ਮਿਲਿਆ। ਪੰਜਵੀਂ ਜਨਰੇਸ਼ਨ ਆ ਇੰਡੀਅਨ ਆਰਮੀ 'ਚ। ਵਰਲਡ ਵਾਰ 1 ਤੇ ਲੜੇ ਆ, ਠੀਕ ਹੈ, ਵਰਲਡ ਵਾਰ 2 ਤੇ ਲੜੇ ਆ, ਇੰਡੋ ਪਾਕਿਸਤਾਨ ਵਾਰ ਤੇ ਮੇਰੇ ਫਾਦਰ ਇਨ ਲਾ ਲੜੇ, ਮੇਰੇ ਹਸਬੈਂਡ ਯੂਐਨ ਮਿਸ਼ਨ ਵਾਰ ਤੇ ਲੜੇ। ਉਹ ਪਰਿਵਾਰ ਨੂੰ ਪੀੜਿਤ ਕਰ ਰਹੇ ਹੋ ਤੁਸੀਂ।
ਬੀਤੇ ਦਿਨੀਂ ਪੰਜਾਬ ਦੇ ਪਟਿਆਲਾ ਸ਼ਹਿਰ ਦੇ ਵਿੱਚ ਫੌਜ ਦੇ ਇੱਕ ਕਰਨਲ ਨੂੰ ਪੁਲਿਸ ਵਾਲਿਆਂ ਵੱਲੋਂ ਬੁਰੀ ਤਰੀਕੇ ਨਾਲ ਕੁੱਟਿਆ ਗਿਆ। ਕੁੱਟਿਆ ਵੀ ਇਸ ਤਰੀਕੇ ਨਾਲ ਗਿਆ ਕਿ ਬਾਂਹ ਤੋੜ ਦਿੱਤੀ ਗਈ, ਪੂਰੇ ਸਰੀਰ ਦੇ ਉੱਪਰ ਲਾਸ਼ਾਂ ਪਾ ਦਿੱਤੀਆਂ ਗਈਆਂ। ਉਹ ਮਾਮਲਾ ਦਬਿਆ ਰਹਿ ਗਿਆ। ਜਦੋਂ ਮਾਮਲਾ ਮੀਡੀਆ ਦੇ ਧਿਆਨ ਵਿੱਚ ਆਇਆ, ਮੀਡੀਆ ਨੇ ਵੀ ਉਸ ਤਰੀਕੇ ਨਾਲ ਨਾ ਦਿਖਾਇਆ। ਫਿਰ ਇੱਕ ਟਵੀਟ ਹੁੰਦਾ ਹੈ ਮਾਨਿਕ ਗੋਇਲ ਵੱਲੋਂ, ਉਸ ਤੋਂ ਬਾਅਦ ਚਰਚਾ ਛਿੜਦੀ ਹੈ, ਚਰਚਾ ਛਿੜਦੀ ਹੈ, ਪਤਾ ਲੱਗਦਾ ਕਿ ਇੱਕ ਫੌਜ ਦੇ ਕਰਨਲ ਨੂੰ ਕਿਸ ਤਰੀਕੇ ਦੇ ਨਾਲ ਕੁੱਟਿਆ ਗਿਆ, ਕੁੱਟਣ ਤੋਂ ਬਾਅਦ ਸੁਣਵਾਈ ਵੀ ਨਹੀਂ ਹੋਈ। ਤੇ ਬੀਤੇ ਕੱਲ੍ਹ ਕਾਰਵਾਈ ਹੋਈ ਹੈ, 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ, ਪਰ ਜਿਹੜੀ ਐਫਆਈਆਰ ਦਰਜ ਹੋਈ ਹੈ, ਐਫਆਈਆਰ ਦਰਜ ਇੱਕ ਢਾਬੇ ਵਾਲੇ ਵੱਲੋਂ ਹੋਈ ਹੈ।